ਸਤਿ ਸ੍ਰੀ ਅਕਾਲ ਜੀ, ਤੁਸੀਂ ਤਲਵੰਡੀ ਭਾਈ ਲਾਈਵ ਨਾਲ ਜੁੜੇ ਹੋ। ਪੰਜਾਬ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਸ਼੍ਰੀਮਤੀ ਰਾਜ ਲਾਲੀ ਗਿੱਲ ਅੱਜ ਤਲਵੰਡੀ ਭਾਈ ਵਿਖੇ ਪਹੁੰਚੇ। ਇਸ ਮੌਕੇ ਤੇ ਉਹ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹਰਜਿੰਦਰ ਸਿੰਘ ਕਾਕਾ ਸਰਾਂ ਦੇ ਦਫ਼ਤਰ ਵਿਖੇ ਪੁੱਜੇ। ਇਸ ਸਮੇਂ ਉਹਨਾਂ ਦਾ ਇੱਥੇ ਪੁੱਜਣ ਤੇ ਹਰਜਿੰਦਰ ਸਿੰਘ ਕਾਕਾ ਸਰਾਂ ਤੇ ਉਹਨਾਂ ਦੇ ਸਾਥੀਆਂ ਵੱਲੋਂ ਜ਼ੋਰਦਾਰ ਸਵਾਗਤ ਕੀਤਾ ਗਿਆ। ਇਸ ਦੌਰਾਨ ਗੈਰ ਰਸਮੀ ਗੱਲਬਾਤ ਕਰਦਿਆਂ ਸ਼੍ਰੀਮਤੀ ਰਾਜ ਲਾਲੀ ਗਿੱਲ ਨੇ ਕਿਹਾ ਕਿ ਪੰਜਾਬ ਮਹਿਲਾ ਕਮਿਸ਼ਨ ਜਿੱਥੇ ਔਰਤਾਂ ਨੂੰ ਇਨਸਾਫ ਦਿਵਾਉਣ ਲਈ ਕੰਮ ਕਰ ਰਿਹਾ ਹੈ, ਉੱਥੇ ਸਮਾਜਿਕ ਬੁਰਾਈਆਂ ਦੇ ਖਾਤਮੇ ਲਈ ਵੀ ਵਚਨਬੱਧ ਹੈ। ਇਸ ਮੌਕੇ ਤੇ ਹਰਜਿੰਦਰ ਸਿੰਘ ਕਾਕਾ ਸਰਾਂ ਤੇ ਉਹਨਾਂ ਦੇ ਸਾਥੀਆਂ ਵੱਲੋਂ ਸ਼੍ਰੀਮਤੀ ਰਾਜ ਲਾਲੀ ਗਿੱਲ ਦਾ ਸਨਮਾਨ ਵੀ ਕੀਤਾ ਗਿਆ।
ਦੇਖੋ ਜੀ, ਅੱਜ ਇੱਥੇ ਅਸੀਂ ਆਏ ਹਾਂ ਕਿਉਂਕਿ ਮੈਂ ਪਹਿਲਾਂ ਗਈ ਹੋਈ ਸੀ ਪਿੰਡਾਂ 'ਚ, ਫਾਜ਼ਿਲਕਾ ਗਈ ਸੀ, ਫਿਰੋਜ਼ਪੁਰ ਗਈ ਸੀ, ਜਿੱਥੇ ਸਾਡੇ ਓਪਨ ਕੋਰਟ ਲੱਗਦੇ ਨੇ, ਲੋਕ ਅਦਾਲਤ। ਤੇ ਜਿਹੜੇ ਪਿੰਡ ਨੇ ਉੱਥੇ ਗਈ ਸੀ ਮੈਂ। ਪਿੰਡਾਂ 'ਚ ਵੀ ਜਾ ਕੇ ਆਈ ਹਾਂ, ਫਾਜ਼ਿਲਕਾ ਦੇ ਪਿੰਡਾਂ 'ਚ ਵੀ ਤੇ ਫਿਰੋਜ਼ਪੁਰ ਦੇ ਪਿੰਡਾਂ 'ਚ ਵੀ। ਤੇ ਹੁਣ ਸਾਡੇ ਰਸਤੇ ਦੇ ਅੰਦਰ ਸਾਡੇ ਬਹੁਤ ਹੀ ਪਿਆਰੇ ਸਾਡੇ ਦੋਸਤ ਹੈਗੇ ਨੇ ਕਾਕਾ ਜੀ, ਤੇ ਇਹਨਾਂ ਨੇ ਸਾਨੂੰ ਰਿਕੁਐਸਟ ਕੀਤੀ ਸੀ ਕਿ 2 ਮਿੰਟ ਇੱਥੇ ਹੋ ਕੇ ਜਾਇਓ, ਤੇ ਉਹ ਤਾਂ ਅਸੀਂ ਨਹੀਂ ਸੀ ਠੁਕਰਾ ਸਕਦੇ ਬਿਲਕੁਲ ਵੀ। ਹਾਲਾਂਕਿ ਸ਼ਡਿਊਲ ਬਹੁਤ ਟਾਈਟ ਹੈ, ਪਰ ਅਸੀਂ 5 ਮਿੰਟ ਆਏ ਤੇ ਇਹਨਾਂ ਨੇ ਜਿੰਨਾ ਸਾਨੂੰ ਮਾਣ ਸਤਿਕਾਰ ਦਿੱਤਾ, ਬਹੁਤ ਸ਼ੁਕਰਗੁਜ਼ਾਰ ਹੈ। ਸਾਰੇ ਪਿੰਡ ਦੇ ਦੇਖੋ, ਸਾਰੇ ਮੋਹਤਬਰ ਬੰਦੇ ਬੈਠੇ ਨੇ ਇੱਥੇ ਔਰ ਸਾਰੇ ਇਹਨਾਂ ਨੂੰ ਬਹੁਤ ਪਿਆਰ ਕਰਦੇ ਨੇ। ਬੜੀ ਖੁਸ਼ੀ ਹੁੰਦੀ ਹੈ ਦੇਖ ਕੇ ਕਿ ਜਦੋਂ ਸਾਰੇ ਬੰਦੇ ਇਕੱਠੇ ਹੁੰਦੇ ਨੇ। ਤੇ ਇਸੇ ਕਰਕੇ ਬਸ ਇਹੀ ਸੀਗਾ, 5 ਮਿੰਟ ਲਈ ਆਏ ਸੀ। ਅਗਲੀ ਵਾਰੀ ਆਵਾਂਗੇ ਤਾਂ ਥੋੜੀ ਦੇਰ ਲਈ ਜ਼ਿਆਦਾ ਨਹੀਂ ਆਵਾਂਗੇ।
ਅੱਛਾ ਭੈਣ ਜੀ, ਆਮ ਤੌਰ ਤੇ ਦੇਖਣ ਚ ਆਇਆ ਕਿ ਜਿਹੜਾ ਡੌਰੀ ਐਕਟ ਹੈਗਾ, ਆਮ ਤੌਰ ਤੇ ਉਹ ਔਰਤਾਂ ਦੀ ਸੁਰੱਖਿਆ ਵਾਸਤੇ ਬਣਿਆ ਹੈ ਤੇ ਉਸ ਐਕਟ ਦੀ ਜ਼ਿਆਦਾਤਰ ਗਲਤ ਵਰਤੋਂ ਵੀ ਔਰਤਾਂ ਤੇ ਹੁੰਦੀ ਹੈ।
ਨਹੀਂ, ਇਹ ਗੱਲ ਠੀਕ ਹੈਗੀ ਤੁਹਾਡੀ।
ਕੋਈ ਇਹਦੇ 'ਚ ਕੁਝ ਤੁਸੀਂ ਕਰ ਸਕਦੇ ਹੋ?
ਨਹੀਂ, ਇਹ ਡੈਫੀਨੇਟਲੀ ਹੈ ਕਿ ਕਦੇ ਕਦੇ ਕੀ ਹੁੰਦਾ ਨਾ, ਉਸ ਐਕਟ ਦਾ ਨਾਜਾਇਜ਼ ਫਾਇਦਾ ਵੀ ਚੁੱਕਿਆ ਜਾਂਦਾ ਹੈ ਕਿ ਸਾਤੋਂ, ਪਰ ਉਸ ਚੀਜ਼ ਦੇ ਲਈ ਅਸੀਂ ਇਹ ਕਹਿੰਦੇ ਆ ਕਿ ਪਤਾ ਲੱਗ ਜਾਂਦਾ ਹੈ ਕਿ ਇਹ ਗਲਤ ਹੈ ਕਿ ਨਹੀਂ ਹੈ। ਤਫਤੀਸ਼ ਜਦੋਂ ਹੁੰਦੀ ਹੈ, ਜਦੋਂ ਪੁਲਿਸ ਦੀ ਇਨਕੁਆਇਰੀ ਅਸੀਂ ਕਰਵਾਉਂਦੇ ਹਾਂ, ਉਹ ਤੋਂ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਕੋਈ ਗਲਤ ਹੈ। ਤੇ ਜੇ ਕੋਈ ਕੁੜੀ ਗਲਤ ਚੱਕ ਰਹੀ ਹੈ ਔਰ ਨਾਜਾਇਜ਼ ਫਾਇਦਾ ਚੱਕ ਰਹੀ ਹੈ ਉਸ ਚੀਜ਼ ਦਾ, ਅਸੀਂ ਉਸ ਚੀਜ਼ ਦੇ ਅੰਦਰ ਬਿਲਕੁਲ ਉਸ ਕੁੜੀ ਦਾ ਸਾਥ ਦਿੰਦੇ ਹਾਂ।
ਇਹ ਇੱਕ ਮੈਨ ਕਮਿਸ਼ਨ ਕੋਈ ਮੰਨ ਲਓ, ਉਹਦੇ ਹੱਕ 'ਚੋਂ ਤੁਸੀਂ?
ਦੇਖੋ, ਇਦਾਂ ਹੈ ਕਿ ਇਹ ਪੂਰੀ ਦੁਨੀਆ ਮੈਨ ਕਮਿਸ਼ਨ ਹੀ ਹੈ। ਅਸੀਂ ਤਾਂ ਛੋਟਾ ਜਿਹਾ ਹਿੱਸਾ ਲਿਆ ਆਪਣਾ ਵਿਮਨ ਕਮਿਸ਼ਨ ਦਾ, ਬਾਕੀ ਸਾਰੀ ਮੈਨ ਕਮਿਸ਼ਨ ਹੀ ਹੈ।